ਇਹੋ ਜਿਹੀਆਂ ਕਿੰਨੀਆਂ ਹੀ ਹੁਣ ਤੱਕ ਆਪਾਂ ਵੀ ਵੀਡੀਓਜ਼ ਦੇਖ ਚੁੱਕੇ ਹਾਂ ਜਿਸ ਦੇ ਵਿੱਚ ਕੋਈ ਇੱਕ ਵਿਅਕਤੀ ਆਪਣੇ ਘਰ ਦੇ ਕਿਸੇ ਮਸਲੇ ਨੂੰ ਲੈ ਕੇ, ਕਿਸੇ ਗਵਾਂਢ ਦੇ ਵਿੱਚ ਪਏ ਹੋਏ ਪੰਗੇ ਨੂੰ ਲੈ ਕੇ, ਰਿਸ਼ਤੇਦਾਰੀ ਦੇ ਵਿੱਚ ਆਈ ਖਟਾਸ ਨੂੰ ਲੈ ਕੇ ਲਾਈਵ ਹੋ ਜਾਂਦਾ।
ਹੂੰ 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 ਜੀ। ਹੂੰ
ਸਾਡੀ ਆਪਣੀ ਵੀ ਸੋਚ ਬਣ ਜਾਂਦੀ ਹੈ ਕਿ ਅੱਛਾ, ਇਹਨੇ ਐਵੇਂ ਕੀਤਾ ਹੈ ਨਾ, ਇਹ ਤਾਂ ਉਸ ਬੰਦੇ ਵਰਗਾ ਨਿਕਲਿਆ, ਇਹ ਤਾਂ ਫਲਾਣੇ ਤਰੀਕੇ ਵਰਗਾ ਨਿਕਲਿਆ।
ਹੂੰ ਜੀ। ਹੂੰ।
ਤੇ ਜਦੋਂ ਇਹੋ ਜਿਹਾ ਕੁਝ ਹੋ ਰਿਹਾ ਹੁੰਦਾ, ਸਾਡੇ ਦਿਮਾਗ ਦੇ ਵਿੱਚ ਵੀ ਇਹੀ ਆਉਂਦਾ ਕਿ ਇਹਦੀ ਵੀਡੀਓ ਬਣਾ ਕੇ ਪਾ ਦਿਓ।
ਜਦੋਂ ਆਪਾਂ ਸੋਸ਼ਲ ਮੀਡੀਆ ਤੇ ਕਿਸੇ niji zindagi ਦੇ ਬਾਰੇ ਸੁਣਦੇ ਹਾਂ ਜਾਂ ਫਿਰ ਉਹਨਾਂ ਦੀ ਆਪਾਂ ਵੀਡੀਓਜ਼ ਦੇਖਦੇ ਹਾਂ, ਹਨਾ, ਹਾਲਾਂਕਿ ਆਪਾਂ ਜਾਣਦੇ ਨਹੀਂ ਹੁੰਦੇ ਨੇ, ਆਪਾਂ ਨੂੰ ਬਹੁਤ ਕਾਹਲੀ ਹੁੰਦੀ ਹੈ ਕਿ ਆਪਾਂ ਇਹ ਚੀਜ਼ ਨੂੰ ਦੇਖੀਏ ਕਿ ਆਖਿਰ ਹੁਣ ਇਹਨਾਂ ਦਾ ਮਸਲਾ ਸੋਲਵ ਹੋ ਗਿਆ ਜਾਂ ਫਿਰ ਹੋਰ ਵਿਗੜ ਗਿਆ, ਹਨਾ।
ਹੂੰ। ਪਹਿਲਾਂ ਤਾਂ ਦੇਖੋ ਹੁੰਦਾ ਸੀਗਾ ਕਿ ਹਰੇਕ ਦੇ ਘਰ ਟੀਵੀ ਲੱਗਿਆ ਹੁੰਦਾ ਸੀ, ਦੂਰਦਰਸ਼ਨ ਚੱਲਦਾ ਸੀ, ਉਹੀ ਸੀਰੀਅਲ ਸਾਰੇ ਦੁਨੀਆ ਦੇਖ ਰਹੀ ਸੀ, ਤਾਂ ਆਪਾਂ ਨੂੰ ਵੀ ਹੁੰਦਾ ਸੀਗਾ ਕਿ ਹੁਣ ਸੀਰੀਅਲ ਦੇ ਵਿੱਚ ਅੱਗੇ ਕੀ ਹੋਣਾ।
ਹੂੰ ਹੂੰ
ਅੱਜ ਕੱਲ੍ਹ ਲੋਕਾਂ ਦੇ ਘਰਾਂ ਦੇ ਵਿੱਚ ਉਸ ਤਰੀਕੇ ਦੇ ਨਾਲ ਸੀਰੀਅਲ ਨਹੀਂ ਦੇਖੇ ਜਾਂਦੇ, ਅੱਜ ਕੱਲ੍ਹ ਫੋਨ ਮੋਬਾਈਲ ਦੇਖੇ ਜਾਂਦੇ ਨੇ।
ਹੂੰ
ਹੁਣ ਸਾਨੂੰ ਇੰਟਰਸਟ ਹੋ ਗਿਆ ਉਹਨਾਂ ਬੰਦਿਆਂ ਤੇ ਜੋ ਅਸੀਂ ਦੇਖ ਰਹੇ ਹਾਂ, ਭਾਵ ਕਿ ਜਿਹੜੀ ਚੀਜ਼ ਨੂੰ ਵੀ ਆਪਾਂ ਦੇਖਣਾ ਸ਼ੁਰੂ ਕਰਾਂਗੇ, ਸਾਨੂੰ ਉਹਦੇ ਵਿੱਚ ਇੰਟਰਸਟ ਜਾਗੂਗਾ, ਸਾਡੇ ਦਿਮਾਗ ਦੇ ਵਿੱਚ ਉਹੀ ਗੱਲ ਚੱਲਦੀ ਰਹੂਗੀ ਕਿ ਹੁਣ ਦੇਖੀਏ ਕਿ ਇਹਨੇ ਹੁਣ ਕੀ ਕੀਤਾ।
ਹੂੰ ਹੂੰ ਜੀ। ਹੂੰ
ਵਲੌਗਰਸ ਜਿਹੜੇ ਫੇਮਸ ਹੋਏ ਨੇ ਪੰਜਾਬ ਦੇ, ਉਹ ਵੀ ਇਸੇ ਕਰਕੇ ਹੋਏ ਨੇ ਕਿ ਲੋਕ ਦੇਖਣਾ ਚਾਹੁੰਦੇ ਨੇ ਕਿ ਫਲਾਣੇ ਦੇ ਘਰ ਦੇ ਵਿੱਚ ਕੀ ਚੱਲ ਰਿਹਾ।
ਹੂੰ ਜੀ।
ਇੱਕ ਸਾਨੂੰ ਇਹ ਬੜਾ ਚਸਕਾ ਹੁੰਦਾ ਕਿ ਸਾਨੂੰ ਪਤਾ ਲੱਗ ਜਾਏ ਕਿ ਗੁਆਂਢ ਦੇ ਵਿੱਚ ਕੀ ਚੱਲ ਰਿਹਾ।
ਹੂੰ ਹੂੰ
ਹੁਣ ਤਾਂ ਲੋਕ ਆਪੇ ਹੀ ਆ ਕੇ ਦਿਖਾਈ ਜਾਂਦੇ ਨੇ ਕਿ ਸਾਡੇ ਘਰ ਇਹ ਹੋ ਰਿਹਾ। ਮੈਂ ਹੁਣੇ ਹੁਣੇ ਰੀਸੈਂਟਲੀ ਇੱਕ ਵੀਡੀਓ ਦੇਖੀ ਜਿਸ ਦੇ ਵਿੱਚ ਨੀਰੂ ਬਾਜਵਾ ਜੀ ਕਹਿ ਰਹੇ ਸੀ ਕਿ ਇੰਸਟਾ ਦੇ ਉੱਪਰ ਜੇ ਤੁਸੀਂ ਫੇਮਸ ਹੋਣਾ ਹੈ, ਜਾਂ ਤਾਂ ਆਪਣੇ ਕੱਪੜੇ ਲਾਹ ਦਿਓ ਜਾਂ ਫਿਰ ਕਿਸੇ ਕੰਟਰੋਵਰਸੀ ਦੇ ਵਿੱਚ ਆ ਜਾਓ।
ਹੂੰ ਹੂੰ ਹੂੰ
ਤੇ ਕੁਝ ਲੋਕ ਫਿਰ ਆਪਣੇ ਵਿਊਜ਼ ਦੀ ਖਾਤਰ, ਹੈ ਨਾ, ਪੈਸੇ ਕਮਾਉਣ ਦਾ ਢੰਗ ਕਹਿ ਲਓ, ਉਸ ਦੇ ਲਈ ਹੀ ਗਲਤ ਪਾਸੇ ਨੂੰ ਤੁਰ ਪੈਂਦੇ ਨੇ।
ਹੂੰ ਹੂੰ
ਬੱਚਿਆਂ ਨੂੰ ਕੰਟਰੋਲ ਕਰਨ ਦੀ ਥਾਂ ਤੇ ਮਾਂ ਪਿਓ ਨੂੰ ਅੱਜ ਕੱਲ੍ਹ ਉਹਨਾਂ ਦੇ ਨਾਲ ਦੋਸਤੀ ਕਰਨੀ ਜ਼ਿਆਦਾ ਜ਼ਰੂਰੀ ਹੈ।
ਹੂੰ
ਕਹਿਣਾ ਚਾਹੀਦਾ ਕਿ ਤੁਸੀਂ ਇਹ ਫੈਸਲਾ ਲੈਣ ਤਾਂ ਲੱਗੇ ਹੋ, ਇਹਦੇ ਇਹ ਤੁਹਾਨੂੰ ਫਾਇਦੇ ਹੋਣੇ ਨੇ, ਇਹ ਤੁਹਾਨੂੰ ਨੁਕਸਾਨ ਹੋਣੇ, ਹਾਲੇ ਤੁਹਾਡੀ ਉਮਰ ਘੱਟ ਹੈ, ਕੁਝ ਸਮਾਂ ਤੁਸੀਂ ਪਾਓ।
ਜੀ। ਨੁਕਸਾਨ। ਹੂੰ ਜੀ।
ਜਿਵੇਂ ਵੀ ਆਪਾਂ ਸਮਾਂ ਪਾਉਂਦੇ ਹਾਂ ਨਾ ਕਿਸੇ ਵੀ ਚੀਜ਼ ਨੂੰ ਲੈ ਕੇ, ਆਪਾਂ ਕਹੀਏ ਕਿ 2 ਦਿਨ ਰੁਕ ਜਾਓ, 4 ਦਿਨ ਰੁਕ ਜਾਓ, ਮਹੀਨਾ ਦੇਖ ਲਓ, 6 ਮਹੀਨਾ ਦੇਖ ਲਓ, ਤਾਂ ਬੰਦੇ ਦਾ ਫੈਸਲਾ ਆਪਣੇ ਆਪ ਹੀ ਬਦਲ ਜਾਂਦਾ।
ਹੂੰ ਹੂੰ
ਕਦੀ ਨਾ ਕਦੀ ਨਾ ਨਾ ਚਾਹੁੰਦੇ ਹੋਏ ਵੀ ਜਿਹੜਾ ਕੁਝ ਆਪਾਂ ਕਿਤੇ ਸੁਣਿਆ ਹੁੰਦਾ, ਉਹ ਆਪਣੇ ਮੂੰਹੋਂ ਵੀ ਨਿਕਲ ਜਾਂਦਾ।
ਹੂੰ
ਆਪਾਂ ਨੂੰ ਵੀ ਫਿਰ ਹੈਰਾਨੀ ਹੁੰਦੀ ਹੈ ਕਿ ਯਾਰ, ਮੈਂ ਤਾਂ ਇਹ ਬੋਲਣਾ ਨਹੀਂ ਚਾਹੁੰਦਾ ਸੀ, ਪਰ ਉਹ ਗੱਲ ਕਿਤੇ ਨਾ ਕਿਤੇ ਬੈਠ ਗਈ ਸੀ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ Adol punjabi ਨਾਲ ਜੁੜੇ ਹੋ ਤੇ ਮੈਂ ਪ੍ਰਦੀਪ ਅਡੋਲ। ਜਿਵੇਂ ਅੱਜ ਕੱਲ੍ਹ ਦੇਖਿਆ ਜਾਵੇ ਹਰ ਇੱਕ ਚੀਜ਼ ਦਾ ਟ੍ਰੈਂਡ ਹੈ, ਚਾਹੇ ਉਹ ਕੱਪੜਿਆਂ ਦਾ ਟ੍ਰੈਂਡ ਹੋਵੇ, ਜੁੱਤਿਆਂ ਦਾ ਟ੍ਰੈਂਡ ਹੋਵੇ ਤੇ ਇੱਥੋਂ ਤੱਕ ਕਿ ਘਰ ਦੇ ਵਿੱਚ ਫਰਨੀਚਰ ਦਾ ਵੀ ਟ੍ਰੈਂਡ ਹੁੰਦਾ ਹੈ। ਤੇ ਉੱਥੇ ਹੀ ਜੇ ਗੱਲ ਕਰੀਏ ਸੋਸ਼ਲ ਮੀਡੀਆ ਦੀ, ਸੋਸ਼ਲ ਮੀਡੀਆ ਤੇ ਵੀ ਹਰ ਇੱਕ ਚੀਜ਼ ਦਾ ਟ੍ਰੈਂਡ ਜਿਹੜਾ ਲਗਾਤਾਰ ਚਰਚਾ ਦੇ ਵਿੱਚ ਹੈ। ਕੁਝ ਮਸਲੇ ਜਿਹੜੇ ਐਦਾਂ ਦੇ ਨੇ ਕਿ ਉਹ ਵੀ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ niji zindagi ਦੇ ਜੋ ਪੜਾਅ ਹੁੰਦੇ ਨੇ, ਜਾਂ ਫਿਰ ਕੋਈ ਲੜਾਈ ਝਗੜੇ ਦਾ ਹੋਵੇ ਜਾਂ ਫਿਰ ਕੋਈ ਸੁੱਖ ਹੋਵੇ, ਦੁੱਖ ਹੋਵੇ ਤੇ ਕੋਈ ਵੀ ਹੋਵੇ, ਹਰ ਕੋਈ ਚਾਹੁੰਦਾ ਹੈ ਕਿ ਮੈਂ ਸੋਸ਼ਲ ਮੀਡੀਆ ਤੇ ਪਾਵਾਂ ਜਾਂ ਫਿਰ ਵਾਹੋ ਵਾਹੀ ਖੱਟਾਂ ਜਾਂ ਫਿਰ ਦੂਸਰੇ ਨੂੰ ਅਸੀਂ ਭੰਡੀਏ। ਸੋ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਤੇ ਨਿੱਜੀ ਜ਼ਿੰਦਗੀ ਦਾ ਟ੍ਰੈਂਡ ਚੱਲਿਆ ਹੋਇਆ ਤੇ ਇਸ ਦੇ ਵਿੱਚ ਹਰ ਕੋਈ ਵੱਧ ਚੜ੍ਹ ਕੇ ਹਿੱਸਾ ਵੀ ਲੈ ਰਿਹਾ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਗੁਰਸ਼ਰਨ ਮੌਜੂਦ ਹੈ, ਜੋ ਕਿ ਅਸੀਂ ਅਲੱਗ-ਅਲੱਗ ਵਿਸ਼ਿਆਂ ਤੇ ਗੱਲ ਕਰਦੇ ਹੁੰਦੇ ਹਾਂ ਤੇ ਅੱਜ ਵੀ niji zindagi ਨੂੰ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਜੋੜਿਆ ਜਾ ਰਿਹਾ ਜਾਂ ਫਿਰ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਾਇਆ ਜਾ ਰਿਹਾ, ਉਸ ਨੂੰ ਲੈ ਕੇ ਗੱਲ ਕਰਾਂਗੇ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁਰਸ਼ਰਨ।
ਸਤਿ ਸ਼੍ਰੀ ਅਕਾਲ ਪ੍ਰਦੀਪ, ਹੋਰ ਕਿਵੇਂ ਹੋ?
ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਹਾਂ ਜੀ। ਮੁੱਦਾ ਤੁਹਾਡਾ ਬਹੁਤ ਹੀ ਸੰਜੀਦਗੀ ਭਰਿਆ ਵੀ ਹੈ ਤੇ ਇੱਕ ਤਰ੍ਹਾਂ ਦੇ ਨਾਲ ਐਂਟਰਟੇਨ ਕਰਨ ਵਾਲਾ ਵੀ ਹੈ।
ਜੀ।
ਕੁਝ ਲੋਕ ਤਾਂ ਆਪਣੀ ਜ਼ਿੰਦਗੀ ਇਸੇ ਕਰਕੇ ਲੈ ਕੇ ਆਉਂਦੇ ਨੇ ਕਿ ਅਸੀਂ ਲੋਕਾਂ ਨੂੰ ਦਿਖਾਈਏ ਕਿ ਜ਼ਿੰਦਗੀ ਇਸ ਤਰੀਕੇ ਦੇ ਨਾਲ ਵੀ ਜੀ ਜਾ ਸਕਦੀ ਹੈ। ਅਸੀਂ ਸਿੱਖਦੇ ਵੀ ਹਾਂ ਕਿ ਦੇਖੋ ਲੋਕੀ ਕਿੰਨੇ ਦੁੱਖ ਤਕਲੀਫ ਦੇ ਵਿੱਚ ਬੈਠੇ ਨੇ, ਤਾਂ ਵੀ ਉਹ ਖੁਸ਼ ਨਜ਼ਰ ਆ ਰਹੇ ਨੇ।
ਜੀ।
ਪਰ ਦੂਸਰੇ ਪਾਸੇ ਤੁਸੀਂ ਨਾਲ ਹੀ ਇਹ ਵੀ ਕਹਿ ਦਿੱਤਾ ਵੀ ਕੁਝ ਲੋਕ ਆਪਣਾ ਨਿੱਜੀ ਮਸਲਾ ਲਿਆਉਂਦੇ ਨੇ, ਜਿਵੇਂ ਲੜਾਈ ਝਗੜੇ ਦਾ ਹੋ ਗਿਆ, ਵਾਹੋ ਵਾਹੀ ਖੱਟਣ ਦੇ ਲਈ ਜਾਂ ਫਿਰ ਕਿਸੇ ਹੋਰ ਨੂੰ ਭੰਡਣ ਦੇ ਲਈ। ਇਹੋ ਜਿਹੀਆਂ ਕਿੰਨੀਆਂ ਹੀ ਹੁਣ ਤੱਕ ਆਪਾਂ ਵੀ ਵੀਡੀਓਜ਼ ਦੇਖ ਚੁੱਕੇ ਹਾਂ ਜਿਸ ਦੇ ਵਿੱਚ ਕੋਈ ਇੱਕ ਵਿਅਕਤੀ ਆਪਣੇ ਘਰ ਦੇ ਕਿਸੇ ਮਸਲੇ ਨੂੰ ਲੈ ਕੇ, ਕਿਸੇ ਗਵਾਂਢ ਦੇ ਵਿੱਚ ਪਏ ਹੋਏ ਪੰਗੇ ਨੂੰ ਲੈ ਕੇ, ਰਿਸ਼ਤੇਦਾਰੀ ਦੇ ਵਿੱਚ ਆਈ ਖਟਾਸ ਨੂੰ ਲੈ ਕੇ ਲਾਈਵ ਹੋ ਜਾਂਦਾ। ਇਹ ਸਾਰੀਆਂ ਵੀਡੀਓਜ਼ ਦੇਖਦੇ ਹੋਏ ਸਾਨੂੰ ਤਕਲੀਫ ਤਾਂ ਜ਼ਰੂਰ ਹੁੰਦੀ ਹੈ, ਪਰ ਨਾਲੋਂ ਨਾਲ ਅਸੀਂ ਆਪਣੀ ਇੱਕ ਸਿਚੁਏਸ਼ਨ ਵੀ ਮਾਈਂਡ ਦੇ ਵਿੱਚ ਬਣਾ ਲੈਂਦੇ ਹਾਂ। ਸਾਡੀ ਆਪਣੀ ਵੀ ਸੋਚ ਬਣ ਜਾਂਦੀ ਹੈ ਕਿ ਅੱਛਾ ਇਹਨੇ ਐਵੇਂ ਕੀਤਾ ਹੈ ਨਾ, ਇਹ ਤਾਂ ਉਸ ਬੰਦੇ ਵਰਗਾ ਨਿਕਲਿਆ, ਇਹ ਤਾਂ ਫਲਾਣੇ ਤਰੀਕੇ ਵਰਗਾ ਨਿਕਲਿਆ। ਤੇ ਜਦੋਂ ਇਹੋ ਜਿਹਾ ਕੁਝ ਹੋ ਰਿਹਾ ਹੁੰਦਾ, ਸਾਡੇ ਦਿਮਾਗ ਦੇ ਵਿੱਚ ਵੀ ਇਹੀ ਆਉਂਦਾ ਕਿ ਇਹਦੀ ਵੀਡੀਓ ਬਣਾ ਕੇ ਪਾ।
ਤੇ ਗੁਰਸ਼ਰਨ, ਇੱਕ ਗੱਲ ਇਹ ਵੀ ਹੈ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਕਿਸੇ niji zindagi ਦੇ ਬਾਰੇ ਸੁਣਦੇ ਹਾਂ ਜਾਂ ਫਿਰ ਉਹਨਾਂ ਦੀ ਆਪਾਂ ਵੀਡੀਓਜ਼ ਦੇਖਦੇ ਹਾਂ, ਹਨਾ, ਹਾਲਾਂਕਿ ਆਪਾਂ ਜਾਣਦੇ ਨਹੀਂ ਹੁੰਦੇ, ਪਰ ਸਾਨੂੰ ਇਹ ਹੁੰਦਾ ਕਿ ਇਹਨਾਂ ਦੇ ਅੱਗੇ ਹੋਰ ਕੀ ਪੜਾਈ ਜਾਂ ਫਿਰ ਇਹ ਕੀ ਫੈਸਲਾ ਲੈ ਸਕਦੇ ਨੇ। ਆਪਾਂ ਨੂੰ ਬਹੁਤ ਕਾਹਲੀ ਹੁੰਦੀ ਹੈ ਕਿ ਆਪਾਂ ਇਹ ਚੀਜ਼ ਨੂੰ ਦੇਖੀਏ ਕਿ ਆਖਿਰ ਹੁਣ ਇਹਨਾਂ ਦਾ ਮਸਲਾ ਸੋਲਵ ਹੋ ਗਿਆ ਜਾਂ ਫਿਰ ਹੋਰ ਵਿਗੜ ਗਿਆ, ਹਨਾ।
ਜੀ, ਇੰਟਰਸਟ ਦੇਖੋ ਐਵੇਂ ਬਣਦਾ ਕਿ ਸਾਡੀਆਂ ਭਾਵਨਾਵਾਂ ਜੁੜ ਜਾਂਦੀਆਂ ਨੇ। ਇੱਕ ਆਪਾਂ ਕੋਈ ਰਿਐਕਸ਼ਨ ਦੇਖਣਾ ਚਾਹੁੰਦੇ ਹਾਂ। ਪਹਿਲਾਂ ਤਾਂ ਦੇਖੋ ਹੁੰਦਾ ਸੀਗਾ ਕਿ ਹਰੇਕ ਦੇ ਘਰ ਟੀਵੀ ਲੱਗਿਆ ਹੁੰਦਾ ਸੀ, ਦੂਰਦਰਸ਼ਨ ਚੱਲਦਾ ਸੀ, ਉਹੀ ਸੀਰੀਅਲ ਸਾਰੇ ਦੁਨੀਆ ਦੇਖ ਰਹੀ ਸੀ। ਆਪਾਂ ਸ਼ਾਂਤੀ ਸੀਰੀਅਲ ਦੇਖਿਆ ਸੀਗਾ ਬੜੇ ਛੋਟੇ ਹੁੰਦੇ ਨੂੰ, ਤਾਂ ਆਪਾਂ ਨੂੰ ਵੀ ਹੁੰਦਾ ਸੀਗਾ ਕਿ ਹੁਣ ਸੀਰੀਅਲ ਦੇ ਵਿੱਚ ਅੱਗੇ ਕੀ ਹੋਣਾ। ਅੱਜ ਕੱਲ ਲੋਕਾਂ ਦੇ ਘਰਾਂ ਦੇ ਵਿੱਚ ਉਸ ਤਰੀਕੇ ਦੇ ਨਾਲ ਸੀਰੀਅਲ ਨਹੀਂ ਦੇਖੇ ਜਾਂਦੇ, ਅੱਜ ਕੱਲ ਫੋਨ ਮੋਬਾਈਲ ਦੇਖੇ ਜਾਂਦੇ ਨੇ। ਤੇ ਉੱਥੇ ਉਹਨਾਂ ਦੇ ਸਟਾਰ ਕੌਣ ਨੇ ਜਿਹੜੇ ਉਹਨਾਂ ਦੇ ਫੋਨ ਦੇ ਵਿੱਚ ਆ ਰਹੇ ਨੇ। ਕਿੱਥੇ ਉਹ ਸੀਰੀਅਲਾਂ ਦੀ ਜ਼ਿੰਦਗੀ ਨੂੰ ਦੇਖਦੇ ਹੁੰਦੇ ਸੀਗੇ ਵੀ ਹੁਣ ਐਵੇਂ ਹੋ ਗਿਆ, ਹੁਣ ਐਵੇਂ ਹੋ ਗਿਆ, ਨੇ ਇਹ ਫੈਸਲਾ ਲਿਆ, ਇਸ ਦਾ ਇਹ ਪ੍ਰਭਾਵ ਪਿਆ। ਹੁਣ ਸਾਨੂੰ ਇੰਟਰਸਟ ਹੋ ਗਿਆ ਉਹਨਾਂ ਬੰਦਿਆਂ ਤੇ ਜੋ ਅਸੀਂ ਦੇਖ ਰਹੇ ਹਾਂ। ਭਾਵ ਕਿ ਜਿਹੜੀ ਚੀਜ਼ ਨੂੰ ਵੀ ਆਪਾਂ ਦੇਖਣਾ ਸ਼ੁਰੂ ਕਰਾਂਗੇ, ਸਾਨੂੰ ਉਹਦੇ ਵਿੱਚ ਇੰਟਰਸਟ ਜਾਗੂਗਾ, ਸਾਡੇ ਦਿਮਾਗ ਦੇ ਵਿੱਚ ਉਹੀ ਗੱਲ ਚੱਲਦੀ ਰਹੂਗੀ ਕਿ ਹੁਣ ਦੇਖੀਏ ਕਿ ਇਹਨੇ ਹੁਣ ਕੀ ਕੀਤਾ। ਹੁਣ ਜਿਹੜੇ ਵਲੌਗਰਸ ਜਿਹੜੇ ਫੇਮਸ ਹੋਏ ਨੇ ਪੰਜਾਬ ਦੇ, ਉਹ ਵੀ ਇਸੇ ਕਰਕੇ ਹੋਏ ਨੇ ਕਿ ਲੋਕ ਦੇਖਣਾ ਚਾਹੁੰਦੇ ਨੇ ਕਿ ਫਲਾਣੇ ਦੇ ਘਰ ਦੇ ਵਿੱਚ ਕੀ ਚੱਲ ਰਿਹਾ। ਇੱਕ ਸਾਨੂੰ ਇਹ ਬੜਾ ਚਸਕਾ ਹੁੰਦਾ ਕਿ ਸਾਨੂੰ ਪਤਾ ਲੱਗ ਜਾਏ ਕਿ ਗਵਾਂਢ ਦੇ ਵਿੱਚ ਕੀ ਚੱਲ ਰਿਹਾ। ਹੁਣ ਤਾਂ ਲੋਕ ਆਪੇ ਹੀ ਆ ਕੇ ਦਿਖਾਈ ਜਾਂਦੇ ਨੇ ਕਿ ਸਾਡੇ ਘਰ ਇਹ ਹੋ ਰਿਹਾ।
ਕਿਉਂ ਨਾ ਲੋਕ ਇੰਟਰਸਟ ਦੇਣ?
ਬਿਲਕੁਲ। ਪਹਿਲਾਂ ਗੁਰਸ਼ਰਨ, ਪੁਰਾਣੇ ਸਮੇਂ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਾਰਾ ਜਿਹੜਾ ਗੁਆਂਢ ਦੇ ਵਿੱਚ ਇਕੱਠੇ ਹੋ ਕੇ ਬੈਠ ਜਾਂਦੇ ਸੀਗੇ ਬਾਹਰ ਨਿਕਲ ਕੇ। ਮੰਨ ਲਓ ਕਿ ਜੇ ਲਾਈਟ ਨਹੀਂ ਹੈਗੀ ਜਾਂ ਫਿਰ ਗਰਮੀ ਦਾ ਮੌਸਮ ਆ ਹਨਾ, ਤਾਂ ਕਹਿੰਦਾ ਸੀਗਾ ਕਿ ਵੀ ਅਗਲਾ 4 ਕੁ ਵੱਜ ਗਏ ਨੇ, ਚਲੋ ਹੁਣ 2 ਘੰਟੇ ਬਾਹਰ ਬੈਠ ਕੇ ਲਗਾ ਲਈਏ ਹਨਾ। ਤੇ ਉਦੋਂ ਲੋਕਾਂ ਦੇ ਘਰਾਂ ਦੇ ਮਸਲੇ ਜਿਹੜੇ ਆ ਸਾਂਝੇ ਕੀਤੇ ਜਾਂਦੇ ਸੀ ਹਨਾ, ਗੱਲ ਹੁੰਦੀ ਸੀਗੀ। ਪਰ ਹੁਣ ਲੋਕ ਆਪ ਹੀ ਜਿਹੜਾ ਸੋਸ਼ਲ ਮੀਡੀਆ ਤੇ ਆਉਂਦੇ ਆ, ਕਿਉਂਕਿ ਲੋਕਾਂ ਦੇ ਵਿੱਚ ਇਹ ਤਾਂ ਹੈ ਨਹੀਂ ਕਿ ਅਸੀਂ ਦੂਜੇ ਦੇ ਘਰ ਜਾਈਏ, ਆਪਣਾ ਦੁੱਖ ਦੱਸੀਏ ਹਨਾ। ਅਗਲਾ ਕਹਿੰਦਾ ਕਿ ਕੋਈ ਵੀ ਮਸਲਾ ਹੈ ਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਜਾਓ ਤੇ ਲੋਕੀ ਆਪ ਹੀ ਸੁਣ ਲੈਣਗੇ। ਇਹ ਇੱਕ ਇਹ ਗੱਲ ਆ ਕਿ ਗੁਰਸ਼ਰਨ, ਆਪਾਂ ਇੱਕ ਪੱਖ ਨੂੰ ਸੁਣੇ ਤੇ ਬਗੈਰ ਹਨਾ ਦੂਜੇ ਪੱਖ ਨੂੰ ਭੰਡਣ ਲੱਗ ਜਾਂਦੇ ਨੇ। ਆਪਾਂ ਕੌਣ ਹੁੰਦੇ ਆ ਕਿਸੇ ਦੀ ਜ਼ਿੰਦਗੀ ਦਾ ਫੈਸਲਾ ਕਰਨ ਵਾਲੇ ਹਨਾ? ਬੇਸ਼ੱਕ ਆਪਾਂ ਤਾਂ ਕਹਿ ਦਈਏ ਕਿ ਅਸੀਂ ਬਹੁਤ ਐਡਵਾਂਸ ਹੋ ਗਏ ਹਾਂ ਜਾਂ ਫਿਰ ਆਪਾਂ ਆਧੁਨਿਕ ਯੁੱਗ ਦੇ ਵਿੱਚ ਜੀ ਰਹੇ ਹਾਂ ਕਿ ਜਿੱਥੇ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਕਿ ਦੂਜੇ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ ਹਨਾ। ਆਪਾਂ ਇਹ ਸੋਚਦੇ ਹਾਂ ਕਿ ਜੋ ਸਾਹਮਣੇ ਵਾਲਾ ਵਿਅਕਤੀ ਆ ਵੀ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਵੇ। ਪਰ ਜਦੋਂ ਸੋਸ਼ਲ ਮੀਡੀਆ ਤੇ ਗੱਲ ਆ ਜਾਂਦੀ ਹੈ, ਫਿਰ ਆਪਾਂ ਕਹਿੰਦੇ ਕਿ ਨਹੀਂ ਨਹੀਂ, ਇਹਨੂੰ ਅਸੀਂ ਜਾਣਨਾ ਹੈ ਵੀ ਆਖਿਰ ਇਹ ਹੈ ਕੀ ਆ। ਕੱਲੇ ਕੱਲੇ ਗੱਲ ਨਿਕਲ ਕੇ ਫਿਰ ਸਾਹਮਣੇ ਆਉਣ ਲੱਗ ਜਾਂਦੀ ਹੈ।
ਦੇਖੋ ਪ੍ਰਦੀਪ, ਸੋਸ਼ਲ ਮੀਡੀਆ ਤੇ ਜਿਹੜੀ ਵੀ ਵੀਡੀਓ ਆਪਾਂ ਜਿਸ ਤਰੀਕੇ ਦੇ ਨਾਲ ਦੇਖ ਰਹੇ ਹੋਈਏ, ਸਾਡਾ ਝੁਕਾਅ ਉਹਦੇ ਵੱਲ ਇਸ ਕਰਕੇ ਹੋ ਜਾਂਦਾ ਹੈ ਕਿ ਸਾਨੂੰ ਲੱਗਦਾ ਹੈ ਕਿ ਇਹੀ ਬੰਦਾ ਸੱਚਾ ਹੈ। ਜਿਵੇਂ ਹੁਣ ਤੁਸੀਂ ਹਾਈਪ ਦੀ ਗੱਲ ਕੀਤੀ ਸੀ ਕਿ ਵਿਊਜ਼ ਲੈਣ ਦੇ ਲਈ ਜਾਂ ਫਿਰ ਲੋਕ ਉਸ ਚੀਜ਼ ਨੂੰ ਹੀ ਵਿਊਜ਼ ਜ਼ਿਆਦਾ ਦਿੰਦੇ ਨੇ ਜਿਹੜੀ ਕਿ ਬਾਕੀਆਂ ਦੇ ਨਾਲੋਂ ਹਟ ਕੇ ਹੋਵੇ ਜਾਂ ਕੋਈ ਤੜਕ ਭੜਕ ਵਾਲੀ ਹੋਵੇ। ਮੈਂ ਹੁਣੇ ਹੁਣੇ ਰੀਸੈਂਟਲੀ ਇੱਕ ਵੀਡੀਓ ਦੇਖੀ ਜਿਸ ਦੇ ਵਿੱਚ ਨੀਰੂ ਬਾਜਵਾ ਜੀ ਕਹਿ ਰਹੇ ਸੀ ਕਿ ਇੰਸਟਾ ਦੇ ਉੱਪਰ ਜੇ ਤੁਸੀਂ ਫੇਮਸ ਹੋਣਾ ਹੈ ਜਾਂ ਤਾਂ ਆਪਣੇ ਕੱਪੜੇ ਲਾਹ ਦਿਓ ਜਾਂ ਫਿਰ ਕਿਸੇ ਕੰਟਰੋਵਰਸੀ ਦੇ ਵਿੱਚ ਆ ਜਾਓ। ਇਹ ਗੱਲ ਉਹਨਾਂ ਨੇ ਵੀ ਕਿਸੇ ਹੋਰ ਦੇ ਕੋਲੋਂ ਸੁਣੀ ਸੀ। ਤਾਂ ਇਹ ਗੱਲ ਦੇ ਵਿੱਚ ਬਿਲਕੁਲ ਸੱਚਾਈ ਹੈ ਕਿ ਜਦੋਂ ਤੱਕ ਕੁਝ ਇਹੋ ਜਿਹਾ ਨਹੀਂ ਹੁੰਦਾ ਜੋ ਨਾਰਮਲ ਜ਼ਿੰਦਗੀ ਤੋਂ ਕੁਝ ਅਲੱਗ ਹੈ, ਲੋਕ ਉਹਨੂੰ ਦੇਖਣਾ ਨਹੀਂ ਚਾਹੁੰਦੇ। ਤੇ ਕੁਝ ਲੋਕ ਫਿਰ ਆਪਣੇ ਵਿਊਜ਼ ਦੀ ਖਾਤਰ ਹਨਾ, ਪੈਸੇ ਕਮਾਉਣ ਦਾ ਢੰਗ ਕਹਿ ਲਓ, ਉਸ ਦੇ ਲਈ ਹੀ ਗਲਤ ਪਾਸੇ ਨੂੰ ਤੁਰ ਪੈਂਦੇ ਨੇ। ਪਰ ਕੁਝ ਲੋਕ ਇਸ ਕਰਕੇ ਵੀ ਸੋਸ਼ਲ ਮੀਡੀਆ ਤੇ ਆਉਂਦੇ ਨੇ ਕਿ ਅਸੀਂ ਆਪਣੀ ਗੱਲ ਰੱਖ ਸਕੀਏ। ਉਹਨਾਂ ਦੇ ਕੋਲ ਸ਼ਾਇਦ ਹੋਰ ਕੋਈ ਮੰਚ ਨਹੀਂ ਹੁੰਦਾ, ਹੋਰ ਕੋਈ ਗੈਦਰਿੰਗ ਨਹੀਂ ਹੁੰਦੀ, ਹੋਰ ਕੋਈ ਲੋਕ ਨਹੀਂ ਹੁੰਦੇ ਜਿੱਥੇ ਉਹ ਆਪਣੀ ਗੱਲ ਕਹਿ ਸਕਣ। ਪਰ ਸੋਸ਼ਲ ਮੀਡੀਆ ਇੱਕ ਆਸਾਨ ਤਰੀਕਾ ਹੈ ਕਿ ਤੁਸੀਂ ਕੈਮਰਾ ਔਨ ਕੀਤਾ, ਲੋਕ ਤੁਹਾਡੇ ਨਾਲ ਜੁੜਨਾ ਸ਼ੁਰੂ ਹੋ ਜਾਂਦੇ ਨੇ। ਜਿਵੇਂ ਕਿ ਆਪਾਂ ਗੱਲ ਕੀਤੀ ਕਿ ਇੱਕ ਪਿਤਾ ਦੇ ਵੱਲੋਂ ਆਪਣੀ ਧੀ ਨੂੰ ਧੱਕਾ ਮਾਰਿਆ ਗਿਆ ਨਹਿਰ ਦੇ ਵਿੱਚ, ਫਿਰੋਜ਼ਪੁਰ ਦੀ ਖਬਰ ਜਿਹੜੀ ਇਸ ਸਮੇਂ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਉਸ ਪਿਤਾ ਦੇ ਵੱਲੋਂ ਵੀ ਲਾਈਵ ਹੋਇਆ ਜਾਂਦਾ ਹੈ, ਵੀਡੀਓ ਬਣਾਈ ਜਾਂਦੀ ਹੈ, ਦੱਸਿਆ ਜਾਂਦਾ ਹੈ ਕਿ ਮੇਰੀ ਧੀ ਗਲਤ ਹੈ ਜਿਸ ਕਰਕੇ ਮੈਂ ਉਹਨੂੰ ਨਹਿਰ ਦੇ ਵਿੱਚ ਧੱਕਾ ਮਾਰ ਰਿਹਾ। ਉਹਨਾਂ ਦੀ ਮਾਂ ਵੀ ਉਸ ਵੀਡੀਓ ਦੇ ਵਿੱਚ ਬਕਾਇਦਾ ਕੋਲ ਖੜੇ ਨੇ ਅਤੇ ਉਹ ਮਾਂ ਦੱਸਦੇ ਨੇ ਕਿ ਮੇਰੀ ਧੀ ਗਲਤ ਸੀ, ਉਹਦੇ ਕਈਆਂ ਨਾਲ ਸੰਬੰਧ ਸੀ, ਜਿਸ ਕਰਕੇ ਪਿਓ ਨੇ ਇਹ ਕੀਤਾ। ਤਾਂ ਹੁਣ ਇਸ ਤਰੀਕੇ ਦੇ ਨਾਲ ਜਦੋਂ ਉਹ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਲੋਕ ਜਾਣਨਾ ਚਾਹੁੰਦੇ ਨੇ ਕਿ ਪਿਤਾ ਸਹੀ ਸੀ ਜਾਂ ਪਿਤਾ ਗਲਤ ਸੀ। ਹੁਣ ਅਸੀਂ ਉਹਨਾਂ ਨੂੰ ਜਾਣਦੇ ਨਹੀਂ ਹੈਗੇ, ਪਰ ਸਾਡੀ ਇੱਕ ਭਾਵਨਾਤਮਕ ਤੌਰ ਤੇ ਤੇ ਇੱਕ ਸੋਚ ਦੇ ਤੌਰ ਤੇ ਵੀ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਕਿਹੋ ਜਿਹੇ ਲੋਕ ਰਹਿ ਰਹੇ ਨੇ ਤੇ ਕਿਉਂ ਇੰਜ ਕਰ ਰਹੇ ਨੇ। ਹਾਲਾਂਕਿ ਮਾਰਨਾ ਕਿਸੇ ਨੂੰ ਵੀ ਕਦੇ ਵੀ ਸਹੀ ਨਹੀਂ। ਕੋਈ ਕਿੰਨੇ ਵੀ ਤਰਕ ਦੇ ਦੇਵੇ ਕਿ ਮੈਂ ਇਹਨੂੰ ਇਸ ਕਰਕੇ ਮਾਰਿਆ ਸੀ, ਪਰ ਕਿਸੇ ਨੂੰ ਮਾਰਨਾ ਕਦੇ ਵੀ ਸਹੀ ਨਹੀਂ।
100 ਤਰੀਕੇ ਹੁੰਦੇ ਨੇ ਸਮਝਾਉਣ ਦੇ। ਹੋ ਸਕਦਾ ਸੀ ਕਿ ਉਹ ਪਿਤਾ ਆਪਣੀ ਧੀ ਨੂੰ ਕਹਿੰਦਾ ਕਿ ਹਲੇ ਤੇਰੀ ਉਮਰ ਛੋਟੀ ਹੈ, ਜਾਂ ਇਹ ਮੰਨ ਲੈਂਦਾ ਕਿ ਸ਼ਾਇਦ ਮੇਰੇ ਤੋਂ ਹੀ ਕਿਤੇ ਨਾ ਕਿਤੇ ਕੋਈ ਗਲਤੀ ਹੋਈ ਹੋਣੀ ਹੈ ਕਿ ਅੱਜ ਧੀ ਗਲਤ ਰਸਤੇ ਤੇ ਤੁਰ ਪਈ ਹੈ, ਅੱਜ ਨਹੀਂ ਤਾਂ ਕੱਲ੍ਹ ਉਹ ਸਹੀ ਰਸਤੇ ਤੇ ਆ ਜਾਊਗੀ। ਦਰਅਸਲ ਬੱਚਿਆਂ ਨੂੰ ਕੰਟਰੋਲ ਕਰਨ ਦੀ ਥਾਂ ਤੇ ਮਾਂ-ਪਿਓ ਨੂੰ ਅੱਜਕੱਲ੍ਹ ਉਹਨਾਂ ਦੇ ਨਾਲ ਦੋਸਤੀ ਕਰਨੀ ਜ਼ਿਆਦਾ ਜ਼ਰੂਰੀ ਹੈ। ਕਹਿਣਾ ਚਾਹੀਦਾ ਕਿ ਤੁਸੀਂ ਇਹ ਫੈਸਲਾ ਲੈਣ ਤਾਂ ਲੱਗੇ ਹੋ, ਇਹਦੇ ਇਹ ਤੁਹਾਨੂੰ ਫਾਇਦੇ ਹੋਣੇ ਨੇ, ਇਹ ਤੁਹਾਨੂੰ ਨੁਕਸਾਨ ਹੋਣੇ। ਹਾਲੇ ਤੁਹਾਡੀ ਉਮਰ ਘੱਟ ਹੈ, ਕੁਝ ਸਮਾਂ ਤੁਸੀਂ ਪਾਓ। ਜਿਵੇਂ ਵੀ ਆਪਾਂ ਸਮਾਂ ਪਾਉਂਦੇ ਹਾਂ ਨਾ ਕਿਸੇ ਵੀ ਚੀਜ਼ ਨੂੰ ਲੈ ਕੇ, ਆਪਾਂ ਕਹੀਏ ਕਿ 2 ਦਿਨ ਰੁਕ ਜਾਓ, 4 ਦਿਨ ਰੁਕ ਜਾਓ, ਮਹੀਨਾ ਦੇਖ ਲਓ, 6 ਮਹੀਨਾ ਦੇਖ ਲਓ, ਤਾਂ ਬੰਦੇ ਦਾ ਫੈਸਲਾ ਆਪਣੇ ਆਪ ਹੀ ਬਦਲ ਜਾਂਦਾ ਹੈ। ਜਾਂ ਕਹਿ ਲਓ ਕਿ ਹਾਲਾਤ ਉਹੋ ਜਿਹੇ ਬਣ ਜਾਂਦੇ ਨੇ ਕਿ ਬੱਚਾ ਜਿਹੜਾ ਇਹ ਸੋਚ ਰਿਹਾ ਹੁੰਦਾ ਕਿ ਨਹੀਂ, ਮੈਂ ਤਾਂ ਮਾਂ-ਪਿਓ ਦੇ ਬਰਖਿਲਾਫ ਹੀ ਜਾਣਾ ਜਾਂ ਫਿਰ ਮੈਂ ਉਹੀ ਕੁਝ ਕਰਨਾ ਜੋ ਮੈਨੂੰ ਸਹੀ ਲੱਗ ਰਿਹਾ। ਟਾਈਮ ਪਾ ਪਾ ਕੇ ਉਹਨੂੰ ਸਾਰੀਆਂ ਚੀਜ਼ਾਂ ਖੁਦ ਸਮਝ ਆ ਜਾਂਦੀਆਂ ਨੇ ਤੇ ਇੱਕ ਦਿਨ ਆ ਕੇ ਉਹ ਆਖਦੇ ਨੇ ਕਿ ਹਾਂਜੀ, ਇਹ ਚੀਜ਼ ਸਹੀ ਸੀ, ਇਹ ਗਲਤ ਸੀ। ਇਹ ਹੋ ਸਕਦਾ ਹੈ ਕਿ ਮਾਂ-ਪਿਓ ਉਸ ਸਮੇਂ ਗਲਤ ਹੋਣ, ਉਹਨਾਂ ਨੂੰ ਵੀ ਟਾਈਮ ਪਾ ਕੇ ਉਹ ਗੱਲ ਸਮਝ ਆ ਜਾਣੀ ਕਿ ਅਸੀਂ ਬੱਚਿਆਂ ਦੇ ਉੱਪਰ ਨਾ ਥੋਪੀਏ। ਹੋ ਸਕਦਾ ਹੈ ਕਿ ਉਸ ਬੱਚੇ ਨੂੰ ਸਮਝ ਆ ਜਾਵੇ। ਤੇ ਖੈਰ, ਹੁਣ ਤਾਂ ਸਿਰਫ ਪਛਤਾਵਾ ਹੀ ਪੱਲੇ ਰਹਿ ਗਿਆ। ਉਸ ਪੂਰੀ ਵੀਡੀਓ ਤੋਂ ਬਾਅਦ ਪਿਤਾ ਦੇ ਅੱਖਾਂ ਦੇ ਵਿੱਚ ਹੰਝੂ ਲੈ ਕੇ ਉਹ ਕਹਿ ਰਿਹਾ ਸੀ, ਮੇਰੇ ਤੋਂ ਗਲਤੀ ਹੋ ਗਈ। ਪਿੱਛੇ ਧੀਆਂ ਰੁਲ ਗਈਆਂ ਉਹਨਾਂ ਦੀਆਂ, ਮਾਂ ਰੁਲ ਗਈ, ਕਮਾਉਣ ਵਾਲਾ ਚਲਾ ਗਿਆ, ਇੱਕ ਧੱਬਾ ਵੀ ਲੱਗ ਗਿਆ ਉਹਨਾਂ ਦੇ ਉੱਪਰ ਕਿ ਆਪਣੀ ਹੀ ਧੀ ਦੇ ਨਾਲ ਇੰਜ ਕੀਤਾ। ਤਾਂ ਸੋਸ਼ਲ ਮੀਡੀਆ ਦੇ ਉੱਪਰ ਆਉਣ ਦਾ ਮਕਸਦ ਲੋਕਾਂ ਦਾ ਵੱਖ-ਵੱਖ ਹੁੰਦਾ ਹੈ। ਕੁਝ ਲੋਕ ਚਾਹੁੰਦੇ ਨੇ ਕਿ ਅਸੀਂ ਆਪਣੀ ਗੱਲ ਰੱਖੀਏ, ਕੁਝ ਕਹਿੰਦੇ ਨੇ ਕਿ ਸਾਨੂੰ ਵਿਊਜ਼ ਮਿਲ ਜਾਣ, ਕੁਝ ਕਹਿੰਦੇ ਨੇ ਕਿ ਅਸੀਂ ਸ਼ੋਹਰਤ ਖੱਟ ਲਈਏ। ਸਾਨੂੰ ਜਿੱਥੇ ਕੋਈ ਨਹੀਂ ਜਾਣਦਾ, ਅਸੀਂ ਵੀਡੀਓਜ਼ ਬਣਾਵਾਂਗੇ ਤੇ ਸਾਨੂੰ ਲੋਕ ਜਾਣਨਾ ਸ਼ੁਰੂ ਕਰ ਦੇਣਗੇ। ਪਰਮ ਦੀ ਗੱਲ ਤੁਸੀਂ ਕਰ ਸਕਦੇ ਹੋ, ਮੋਗਾ ਵਾਲੇ ਪਰਮ ਦੇਖੋ ਕਿਸ ਤਰੀਕੇ ਦੇ ਨਾਲ ਉਹ ਫੇਮਸ ਹੋਏ ਨੇ।
ਉਹੀ ਹੈ ਕਿ ਉਹਦੇ ਵਿੱਚ ਟੈਲੈਂਟ ਸੀਗਾ ਤੇ ਉਹ ਆਪਣੇ ਟੈਲੈਂਟ ਦੇ ਜ਼ਰੀਏ ਅੱਗੇ ਆਈ ਹੈ, ਹਨਾ। ਤੇ ਇੱਕ ਇਹ ਵੀ ਹੈ ਗੁਰਸ਼ਰਨ, ਜਿਵੇਂ ਉਹ ਸਿੰਗਿੰਗ ਲਾਈਨ ਦੇ ਵਿੱਚ ਅੱਗੇ ਜਾ ਰਹੀ ਹੈ, ਹਨਾ, ਤਾਂ ਆਪਾਂ ਕਹਿੰਦੇ ਕਿ ਵੀ ਸਿੰਗਿੰਗ ਲਾਈਨ ਦੇ ਵਿੱਚ ਸਾਨੂੰ ਬਹੁਤ ਸਾਰਾ ਪੈਸਾ ਹੋਣਾ ਚਾਹੀਦਾ ਸਾਡੇ ਕੋਲ, ਮਤਲਬ ਕਿ ਅੱਗੇ ਆਉਣ ਦੇ ਲਈ। ਪਰ ਉਹਨੇ ਦਿਖਾਇਆ ਕਿ ਥੋੜੇ ਪੈਸਿਆਂ ਦੇ ਵਿੱਚ ਵੀ ਤੁਸੀਂ ਅੱਗੇ ਆ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਓਬਵੀਅਸ ਹੀ ਹੈ ਕਿ ਉੱਥੇ ਹਰ ਕੋਈ ਫੇਮਸ ਹੋ ਹੀ ਜਾਂਦਾ ਹੈ, ਹਨਾ। ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਫੇਮਸ ਹੋਣਾ ਚਾਹੁੰਦੇ ਨੇ। ਇੱਥੇ ਗੁਰਸ਼ਰਨ, ਇੱਕ ਗੱਲ ਤੁਹਾਨੂੰ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਲੋਕ ਸੋਸ਼ਲ ਮੀਡੀਆ ਤੇ ਆਪਾਂ ਗੱਲ ਕਰ ਰਹੇ ਹਾਂ ਕਿ ਨਿੱਜੀ ਮਸਲੇ ਲੈ ਕੇ ਆਉਂਦੇ ਨੇ, ਹਨਾ, ਤੇ ਕੋਈ ਤਾਂ ਪਬਲਿਕ ਸਟੰਟ ਖੇਡਦਾ ਹੈ। ਜਿਵੇਂ ਮੰਨ ਲਓ ਕਿ ਕਿਸੇ ਦਾ ਆਪਾਂ ਵਲੌਗ ਦੇਖ ਰਹੇ ਹਾਂ, ਹਨਾ, ਤੇ ਉਹ ਵਲੌਗ ਬਹੁਤ ਹੀ ਸਮੂਥ ਚੱਲ ਰਿਹਾ ਕਿ ਮਤਲਬ ਕੁਝ ਵੀ ਇੰਨੀ ਜ਼ਿਆਦਾ ਐਕਟੀਵਿਟੀ ਨਹੀਂ ਕਰ ਰਹੇ ਹੈਗੇ, ਤਾਂ ਪਰ ਇੱਕਦਮ ਅਚਾਨਕ ਉਹਨਾਂ ਦਾ ਕੁਝ ਅਜਿਹਾ ਵਾਇਰਲ ਹੋ ਜਾਂਦਾ ਹੈ ਕਿ ਉਹ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੇ ਨੇ। ਆਪਾਂ ਦੇਖਦੇ ਹਾਂ ਕਿ ਹਰ ਕੋਈ ਦੇਖਦਾ ਕਿ ਵੀ ਮੈਂ ਵੀ ਦੇਖਾਂ ਵੀ ਇਹਨਾਂ ਦਾ ਹੋਇਆ ਕੀ ਸੀਗਾ, ਯਾਰ ਮੈਨੂੰ ਵੀ ਲਿੰਕ ਭੇਜ, ਮੈਂ ਵੀ ਇਹ ਚੀਜ਼ ਦੇਖਣੀ ਹੈ ਨਾ, ਮਤਲਬ ਕੀ ਹੋਇਆ ਸੀਗਾ। ਹੁਣ ਤੁਸੀਂ ਸਮਝ ਹੀ ਸਕਦੇ ਹੋ ਨਾ ਵੀ ਆਪਾਂ ਕਿਹੜੀ ਭਾਸ਼ਾ 'ਚ ਗੱਲ ਕਰ ਰਹੇ ਹਾਂ, ਤੇ ਬਹੁਤ ਕੁਝ ਇਦਾਂ ਦਾ ਹੋਇਆ ਅੱਜ ਕੱਲ੍ਹ ਦੇ ਵਿੱਚ। ਤੇ ਜਿਵੇਂ ਅਜਿਹਾ ਕੁਝ ਹੁੰਦਾ ਤਾਂ ਉੱਥੇ ਜਿਹੜੇ ਨਿਊਜ਼ ਚੈਨਲ ਕਹਿ ਲਓ ਕਿ ਹਰ ਕੋਈ ਉਹਨਾਂ ਦਾ ਪੱਖ ਜਾਣਨ ਦੇ ਲਈ, ਹਨਾ, ਚਾਹੇ ਉਹ ਚੰਗਾ ਹੈ ਚਾਹੇ ਮਾੜਾ ਹੈ, ਉਹਦਾ ਪੱਖ ਜਾਣਨ ਦੇ ਲਈ ਆਪਾਂ ਇੰਟਰਵਿਊਜ਼ ਵੀ ਕਰਦੇ ਹਾਂ। ਪਰ ਇੰਟਰਵਿਊਜ਼ ਕਰਦੇ ਕਰਦੇ ਕਈ ਵਾਰ ਉਹ ਜਿਹੜਾ ਇੰਟਰਵਿਊਜ਼ ਹੁੰਦੀਆਂ ਨੇ ਜਾਂ ਫਿਰ ਉਹਨਾਂ ਦਾ ਆਪਣਾ ਪੱਖ ਹੁੰਦਾ ਹੈ, ਉਹ ਕਈ ਵਾਰ ਇੰਨਾ ਕੁ ਜ਼ਿਆਦਾ ਉਹਨੂੰ ਹਾਈਪ ਮਿਲ ਜਾਂਦੀ ਹੈ ਕਿ ਉਹ ਗਲਤ ਵੀ ਬਣ ਜਾਂਦਾ ਹੈ ਜਾਂ ਫਿਰ ਉਹ ਸਿੰਪਥੀ ਵੀ ਭਾਲਦਾ ਹੈ।
ਹੁਣ ਉਹ ਕਹਿੰਦੇ ਆ ਕਿ ਆਪਾਂ ਵੀ ਸਿੰਪਥੀ ਵੀ ਉਹਨਾਂ ਨੂੰ ਮਿਲ ਜਾਂਦੀ ਹੈ ਕਿਤੇ ਨਾ ਕਿਤੇ, ਹਨਾ? ਪਰ ਜਦੋਂ ਦੂਸਰੀ ਧਿਰ ਆ ਜਾਂਦੀ ਹੈ ਤਾਂ ਉਹਦਾ ਪੱਖ ਵੀ ਇੱਕਦਮ ਚੇਂਜ ਹੋ ਜਾਂਦਾ। ਆਪਾਂ ਪਹਿਲਾਂ ਵੀ ਹੁਣ ਦੋ ਤਿੰਨ ਗੱਲਾਂ ਇਦਾਂ ਦੀਆਂ ਕੀਤੀਆਂ ਨੇ ਕਿ ਪੱਖ ਚੇਂਜ ਹੋ ਜਾਂਦਾ ਹੈ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਵੀ ਜਿਵੇਂ ਹੁਣ ਲੋਕ ਨਿੱਜੀ ਮਸਲੇ ਤਾਂ ਲੈ ਕੇ ਆਉਂਦੇ ਨੇ, ਪਰ ਨਿਊਜ਼ ਚੈਨਲ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਬੜਾਵਾ ਦਿੰਦੇ ਨੇ, ਹਨਾ? ਤੇ ਆਪਾਂ ਹੋਰ ਮਸਲੇ ਛੱਡ ਕੇ ਉਹਨਾਂ ਦੀ ਜ਼ਿੰਦਗੀ ਦੇ ਵੱਲ ਤੁਰ ਪੈਂਦੇ ਆ। ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਸੋਸ਼ਲ ਮੀਡੀਆ ਤੇ ਲੋਕ, ਆਮ ਲੋਕ ਆ ਰਹੇ ਨੇ ਤੇ ਉਹਨਾਂ ਦੀ ਜ਼ਿੰਦਗੀ ਦੇ ਮਸਲੇ ਆਪਾਂ ਹੋਰਾਂ ਦੇ ਅੱਗੇ ਰੱਖ ਰਹੇ ਹਾਂ, ਤੇ ਉਹ ਕਿੰਨਾ ਕੁ ਸਹੀ ਮੰਨ ਸਕਦੇ ਹਾਂ ਆਪਾਂ ਉਸ ਨੂੰ?
ਦੇਖੋ, ਜਿਹੜਾ ਵੀ ਤੁਸੀਂ ਨਿਊਜ਼ ਦੀ ਗੱਲ ਕਰੋ, ਅਖਬਾਰਾਂ ਦੀ ਗੱਲ ਕਰੋ, ਮੈਗਜ਼ੀਨ ਦੀ ਗੱਲ ਕਰੋ, ਸੋਸ਼ਲ ਮੀਡੀਆ ਸਾਈਟਸ ਦੀ ਗੱਲ ਕਰੋ, ਉਹਦੇ ਉੱਪਰ ਜਿਹੜੀਆਂ ਚੀਜ਼ਾਂ ਲੋਕ ਜਾਣਨਾ ਚਾਹੁੰਦੇ ਨੇ, ਵੱਧ ਤੋਂ ਵੱਧ ਉਹ ਚੀਜ਼ਾਂ ਹੀ ਦਿਖਾਈਆਂ ਜਾਣਗੀਆਂ। ਹੁਣ ਕਿੰਨੇ ਹੀ ਕਪਲਸ ਇਹੋ ਜਿਹੇ ਵਾਇਰਲ ਹੋਏ ਨੇ ਆਪਣੇ, ਜਿਹੜੇ ਸੋਸ਼ਲ ਮੀਡੀਆ ਸਟਾਰ ਬਣ ਗਏ। ਉਹਨਾਂ ਨੂੰ ਕੋਈ ਜਾਣਦਾ ਨਹੀਂ ਸੀ, ਪਰ ਉਹਨਾਂ ਦੀ ਜ਼ਿੰਦਗੀ ਨੂੰ ਹੁਣ ਹਰ ਕੋਈ ਜਾਣਨਾ ਚਾਹੁੰਦਾ। ਜੇ ਆਪਾਂ ਮੰਨ ਲਓ ਕਿ ਕਿਸੇ ਹੋਰ ਆਮ ਬੰਦੇ ਦੀ ਜਾਂ ਫਿਰ ਕਿਸੇ ਇਹੋ ਜਿਹੇ ਬੰਦੇ ਦੀ ਜੋ ਕਿ ਸੋਸ਼ਲ ਮੀਡੀਆ ਤੇ ਇੰਨਾ ਨਹੀਂ ਛਾਇਆ ਹੋਇਆ, ਉਹਦੀ ਆਪਾਂ ਗੱਲਬਾਤ ਕਰਾਂਗੇ, ਲੋਕਾਂ ਨੂੰ ਉਹਦੇ ਵਿੱਚ ਕੋਈ ਇੰਟਰਸਟ ਨਹੀਂ ਹੋਣਾ, ਕਿਉਂਕਿ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਇੰਟਰਸਟ ਬਣ ਰਿਹਾ ਹੈ, ਹੋ ਸਕਦਾ ਹੈ ਕਿ ਉਹਨਾਂ ਦੇ ਉੱਪਰੋਂ ਉਹ ਕੁਝ ਸਿੱਖ ਰਹੇ ਹੋਣ, ਚਾਹੇ ਕਿਸੇ ਨਾਲ ਗੱਲਬਾਤ ਕਰਨ ਦਾ ਤਰੀਕਾ ਹੋਵੇ, ਚਾਹੇ ਫੈਸ਼ਨ ਦੇ ਨਜ਼ਰੀਏ ਤੋਂ ਹੋਵੇ, ਚਾਹੇ ਕੰਮਕਾਰ ਕਰਨ ਦਾ ਹੋਵੇ, ਚਾਹੇ ਖੇਤੀਬਾੜੀ ਦਾ ਢੰਗ ਹੋਵੇ। ਅਲੱਗ-ਅਲੱਗ ਤਰੀਕੇ ਦੇ ਨਾਲ ਅੱਜਕੱਲ੍ਹ ਤਾਂ ਹਰ ਕੋਈ ਫੇਮਸ ਹੈ ਜੇਕਰ ਦੇਖਿਆ ਜਾਵੇ। ਇੱਕ ਸੂਟ ਸਿਉਣ ਵਾਲੀ ਸਾਦੀ ਜਿਹੀ, ਸਿੰਪਲ ਜਿਹੀ ਕੁੜੀ ਤੋਂ ਲੈ ਕੇ, ਹਨਾ, ਜਹਾਜ਼ਾਂ ਦੇ ਵਿੱਚ ਉੱਡਣ ਵਾਲੀਆਂ ਕੁੜੀਆਂ ਤੱਕ ਅੱਜ ਸੋਸ਼ਲ ਮੀਡੀਆ ਦੇ ਉੱਪਰ ਛਾਈਆਂ ਹੋਈਆਂ ਨੇ। ਉਹਦਾ ਕਾਰਨ ਇਹ ਹੈ ਕਿ ਲੋਕ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ। ਮੰਨਿਆ ਕਿ ਅਸੀਂ ਦੋ ਪੱਖਾਂ ਨੂੰ ਦੇਖਦੇ ਹਾਂ, ਇੱਕ ਦੇ ਵੱਲ ਸਾਡਾ ਝੁਕਾਅ ਜ਼ਿਆਦਾ ਹੋ ਜਾਂਦਾ, ਪਰ ਉਹ ਸਾਡੇ ਵਰਗੀ ਜ਼ਹਿਨੀਅਤ ਰੱਖ ਰਹੇ ਹੁੰਦੇ ਨੇ, ਸਾਡੇ ਵਰਗੀ ਸੋਚ ਰੱਖ ਰਹੇ ਹੁੰਦੇ ਨੇ, ਜਿਸ ਕਰਕੇ ਅਸੀਂ ਕਹਿੰਦੇ ਹਾਂ ਕਿ ਮੈਨੂੰ ਤਾਂ ਇਹ ਬੰਦਾ ਬਹੁਤ ਪਸੰਦ ਹੈ, ਕਿਉਂਕਿ ਇਹ ਉਹੀ ਗੱਲ ਕਰਦਾ ਜੋ ਮੈਨੂੰ ਸਹੀ ਲੱਗਦੀ ਹੈ। ਹਮੇਸ਼ਾ ਹੀ ਇੱਕ ਚੀਜ਼ ਨੈਗੇਟਿਵ, ਇੱਕ ਚੀਜ਼ ਪੋਜ਼ਿਟਿਵ ਤਾਂ ਹੁੰਦੀ ਹੈ, ਆਪਾਂ ਜਾਣਦੇ ਹੀ ਹਾਂ। ਇੱਕ ਚੀਜ਼ ਗਲਤ, ਇੱਕ ਚੀਜ਼ ਸਹੀ ਵੀ ਹੁੰਦੀ ਹੈ, ਇਹ ਵੀ ਆਪਾਂ ਜਾਣਦੇ ਹਾਂ। ਪਰ ਜਦੋਂ ਆਪਾਂ ਇਹਦੇ ਵਿੱਚ ਤੁਲਨਾ ਕਰਨੀ ਸ਼ੁਰੂ ਕਰ ਦਿੰਦੇ ਹਾਂ ਤਾਂ ਅਸੀਂ ਬੰਦਿਆਂ ਨੂੰ ਵੀ ਵੱਖੋ ਵੱਖ ਵੰਡ ਲੈਂਦੇ ਹਾਂ। ਜਿਹੜਾ ਕੋਈ ਥੋੜਾ ਆਕੜਖੋਰ ਹੋਊਗਾ, ਥੋੜਾ ਗੁੱਸੇ ਵਾਲਾ ਹੋਊਗਾ, ਆਪਣੀ ਗੱਲ ਨੂੰ ਥੋੜਾ ਗਲਤ ਢੰਗ ਨਾਲ ਕਹਿਣ ਵਾਲਾ ਹੋਊਗਾ। ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਸੁਚੇਤ ਨੇ, ਉਹ ਨਾਲੋਂ ਨਾਲ ਦੱਸ ਦਿੰਦੇ ਨੇ ਕਿ ਭਾਈ ਤੇਰੀ ਗੱਲ ਠੀਕ ਹੈ, ਪਰ ਤੇਰਾ ਤਰੀਕਾ ਗਲਤ ਹੈ। ਉਸ ਤਰੀਕੇ ਦੇ ਨਾਲ ਹੀ ਉਹਨਾਂ ਦਾ ਇੰਟਰਸਟ ਬਣਦਾ ਹੈ, ਝੁਕਾਅ ਹੁੰਦਾ ਹੈ, ਤੇ ਅਸੀਂ ਆਪਣੀ ਆਪਣੀ ਜਿਹੜੀ ਕਹਿ ਲਓ ਕਿ ਸਟਾਰਸ ਦੀ ਗਿਣਤੀ ਹੈ ਉਹ ਵਧਾ ਰਹੇ ਹਾਂ, ਤੇ ਇਹ ਸਟਾਰਸ ਆਪਣੀ ਫੈਨ ਫੋਲੋਇੰਗ ਵਧਾ ਰਹੇ ਨੇ। ਇਹਨਾਂ ਦੀ ਸੋਚ ਦੇ ਚੱਲਦੇ ਹੋਏ ਲੋਕ ਇਹਨਾਂ ਦੇ ਨਾਲ ਜੁੜ ਜਾਂਦੇ ਨੇ। ਹੁਣ ਉਹ ਜੈਸ਼ਵਿਕ ਵਾਲੇ ਜਿਹੜੇ ਕਪਲ ਨੇ, ਕਿੰਨੇ ਸਾਦੇ ਜਿਹੇ, ਸਿੰਪਲ ਜਿਹੇ ਪਰਿਵਾਰ ਦੇ ਨਾਲ ਜੁੜੇ ਹੋਏ। ਇੱਕ ਹੋਰ ਕਪਲ ਸਿਰ ਤੇ ਚੁੰਨੀ ਲੈ ਕੇ ਉਹ ਕੁੜੀ ਵੀਡੀਓਜ਼ ਬਣਾਉਂਦੀ ਹੈ, ਤੇ ਉਹ ਅਸਲ ਜ਼ਿੰਦਗੀ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਰਹਿੰਦੇ ਨੇ।
ਉਹ ਦੱਸਦੇ ਨੇ ਕਿ ਅਸੀਂ ਕਿੰਨੇ ਕਿਹੋ ਜਿਹੇ ਪਰਿਵਾਰਾਂ ਤੋਂ ਹਾਂ, ਤਾਂ ਲੋਕਾਂ ਨੂੰ ਉਹਨਾਂ ਦੇ ਵਿੱਚ ਅਸਲੀਅਤ ਦਿਖਦੀ ਹੈ। ਇਹ ਨਹੀਂ ਲੱਗਦਾ ਕਿ ਉਹ ਦਿਖਾਵਾ ਕਰ ਰਹੇ ਨੇ, ਇਹ ਨਹੀਂ ਲੱਗਦਾ ਕਿ ਉਹ ਓਵਰ ਐਕਟਿੰਗ ਕਰ ਰਹੇ ਨੇ ਜਾਂ ਫਿਰ ਸਿਰਫ ਪੈਸੇ ਬਟੋਰਨ ਦੇ ਲਈ ਆ ਰਹੇ ਨੇ। ਇੱਕ ਆਪਣਾਪਨ ਜਿਹਾ ਹੋ ਜਾਂਦਾ ਲੋਕਾਂ ਨੂੰ ਉਹਨਾਂ ਦੇ ਨਾਲ। ਇਸ ਕਰਕੇ ਫਿਰ ਜਿਹੜੇ ਵੀ ਇੰਟਰਵਿਊਜ਼ ਕਰਨ ਵਾਲੇ ਨੇ, ਉਹ ਵੀ ਜਾਣਨਾ ਚਾਹੁੰਦੇ ਨੇ ਕਿ ਉਹ ਕਿਹੋ ਜਿਹੀ ਸ਼ਖਸੀਅਤ ਨੇ, ਆਖਿਰਕਾਰ ਕੀ ਗੱਲ ਹੈ ਕਿ ਲੋਕਾਂ ਦੇ ਉੱਪਰ ਇੰਨਾ ਪ੍ਰਭਾਵ ਪਿਆ। ਇਹੀ ਕਾਰਨ ਹੈ ਕਿ ਫਿਰ ਅੱਜ ਕੱਲ੍ਹ ਉਹਨਾਂ ਦੇ ਨੂੰ ਲੋਕ ਜਾਣਨ ਦੀ ਕੋਸ਼ਿਸ਼ ਕਰਦੇ ਨੇ।
ਦੂਜੇ ਪਾਸੇ ਗੁਰਸ਼ਰਨ, ਆਪਾਂ ਦੇਖੀਏ ਕਿ ਆਪਾਂ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਆਪਾਂ ਵੀ ਉਹਨਾਂ ਨੈਗੇਟਿਵ ਚੀਜ਼ਾਂ ਨੂੰ ਬੜਾਵਾ ਦਿੰਦੇ ਹਾਂ, ਹਨਾ, ਕਿਉਂਕਿ ਆਪਾਂ ਨੂੰ ਵੀ ਐ ਹੁੰਦਾ ਹੈ ਕਿ ਵੀ ਦੇਖੀਏ ਇਹ ਚੀਜ਼ ਕੀ ਹੈ, ਜਾਂ ਫਿਰ ਤੂੰ ਵੀ ਦੇਖ, ਅੱਗੇ ਦੇਖ, ਅੱਗੇ ਦੇਖ ਨਾ, ਮਤਲਬ ਕੋਈ ਵੀ ਚਾਹੇ ਉਹ ਲੜਾਈ ਝਗੜਾ ਕੁਝ ਵੀ ਹੋ ਸਕਦਾ ਹੈ, ਆਪਾਂ ਵੀ ਅੱਗੇ ਅੱਗੇ ਸ਼ੇਅਰ ਕਰਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਉਹ ਲੋਕ ਐਦਾਂ ਦਾ ਕੁਝ ਕ੍ਰੀਏਟ ਕਰਦੇ ਆ ਜਾਂ ਫਿਰ ਉਹ ਆਪਣੀ ਨਿੱਜੀ ਜੋ ਜ਼ਿੰਦਗੀ ਦਾ ਮਸਲਾ ਹੈ ਉਹ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੇ ਆ, ਆਪਾਂ ਨੂੰ ਨਹੀਂ ਲੱਗਦਾ ਕਿ ਆਪਾਂ ਉਸ ਚੀਜ਼ ਨੂੰ ਅੱਗੇ ਨਾ ਸ਼ੇਅਰ ਕਰੀਏ ਤਾਂ ਲੋਕ ਹੀ ਨਾ ਸ਼ੇਅਰ ਕਰਨ ਜਾਂ ਫਿਰ ਲੋਕ ਹੀ ਨਾ ਉਹਨਾਂ ਚੀਜ਼ਾਂ ਨੂੰ ਦੇਖਣ, ਤਾਂ ਲੋਕਾਂ ਦੇ ਵਿੱਚ ਆਪੇ ਥੋੜੀ ਜਿਹੀ ਕਿਤੇ ਨਾ ਕਿਤੇ ਇਹ ਜਿਹੜਾ ਘਟ ਜੂਗੀ ਕਿ ਅਸੀਂ ਨਾ ਆਪਣੀ ਸੋਸ਼ਲ ਮੀਡੀਆ ਤੇ ਆਪਣੀ ਜ਼ਿੰਦਗੀ ਨੂੰ ਲੈ ਕੇ ਆਈਏ?
ਇਹ ਹੋ ਸਕਦਾ ਹੈ ਪ੍ਰਦੀਪ ਕਿ ਲੋਕ ਏਦਾਂ ਨਾ ਕਰਨ, ਪਰ ਲੋਕ ਕਰਨਗੇ। ਸਾਡੀ ਜਿਹੜੀ ਸ਼ੁਰੂ ਤੋਂ ਮੁੱਢ ਤੋਂ ਹੀ ਸੋਚ ਸਮਝ ਬਣੀ ਹੋਈ ਹੈ ਨਾ, ਉਹ ਦੂਸਰੇ ਦੀ ਜਿਵੇਂ ਥਾਲੀ 'ਚ ਝਾਕਣ ਦੀ ਆਦਤ ਕਹਿ ਲਓ ਤੁਸੀਂ।
ਅਗਲੇ ਦੂਜੇ ਥਾਲੀ 'ਚ ਲੱਡੂ ਬੜਾ ਦੀਦਾ।
ਤੇ ਆਪਾਂ ਨੂੰ ਆਦਤ ਬਣੀ ਹੋਈ ਹੈ। ਜੇ ਅਸੀਂ ਚਾਹੀਏ ਵੀ ਨਾ ਕਿ ਅਸੀਂ ਏਦਾਂ ਨਾ ਕਰੀਏ, ਸਾਨੂੰ ਕੋਈ ਥੋੜੀ ਜਿਹੀ ਗੱਲ ਦੱਸ ਦੂਗਾ ਨਾ, ਸਾਨੂੰ ਅੱਗੇ ਆਪੇ ਹੀ ਚਿਣਗ ਲੱਗ ਜਾਂਦੀ ਕਿ ਅਸੀਂ ਵੀ ਦੇਖ ਲੈਂਦੇ ਹਾਂ ਕੀ ਕਹਿ ਰਿਹਾ ਸੀ। ਆਪਾਂ ਨੂੰ ਕੋਈ ਹੁਣ ਦੇਖੋ ਰੀਲਾਂ ਵਾਇਰਲ ਹੁੰਦੀਆਂ ਨੇ, ਰੀਲਾਂ ਦੇ ਵਿੱਚ ਕੋਈ ਛੋਟੀ ਜਿਹੀ ਗੱਲ ਹੁੰਦੀ ਹੈ, ਭਾਵੇਂ ਉਹ ਗੱਲ ਦਾ ਕੋਈ ਮੂੰਹ ਮੱਥਾ ਨਾ ਨਿਕਲੇ ਬਾਅਦ 'ਚ, ਆਪਾਂ ਵੀ ਰੀਲ ਦੇ ਤੌਰ ਤੇ ਉਸ ਚੈਨਲ ਨੂੰ ਜਾ ਕੇ ਜਾਂ ਉਸ ਪੂਰੀ ਵੀਡੀਓ ਨੂੰ ਜਾ ਕੇ ਦੇਖਣਾ ਸ਼ੁਰੂ ਕਰ ਦਿੰਦੇ ਹਾਂ ਵੀ ਦੇਖੀਏ ਤਾਂ ਸਹੀ ਵੀ ਆਹ ਗੱਲ ਕਿਉਂ ਬੋਲੀ ਗਈ ਸੀ, ਕਦੋਂ ਬੋਲੀ ਗਈ ਸੀ। ਕਮੈਂਟ ਪੜ੍ਹ ਕੇ ਆਪਾਂ ਏਦਾਂ ਕਰਨ ਲੱਗ ਜਾਂਦੇ ਹਾਂ ਕਿ ਨੀਚੇ ਕਮੈਂਟ ਇਹ ਜਿਹਾ ਆਇਆ, ਆਪਾਂ ਵੀ ਦੇਖੀਏ ਪੂਰੀ ਵੀਡੀਓ 'ਚ ਇਹ ਗੱਲ ਕਿੱਥੇ ਹੋਈ ਹੋਈ ਹੈ। ਮਤਲਬ ਇਹ ਚੀਜ਼ਾਂ ਤਾਂ ਹੋਣਗੀਆਂ, ਇਹ ਸੁਭਾਅ ਬਣਿਆ ਹੋਇਆ। ਇਹ ਚੀਜ਼ਾਂ ਵੱਧ ਵੀ ਇਸ ਕਰਕੇ ਰਹੀਆਂ ਨੇ ਕਿ ਲੋਕਾਂ ਦਾ ਇੰਟਰਸਟ ਹੈ ਜਿਹੜਾ ਉਹ 24 ਘੰਟੇ ਫੋਨ 'ਚ ਹੈ। ਮੈਂ ਕਹਿੰਦੀ ਹਾਂ ਫੋਨ ਦੇਖਣਾ ਛੱਡੋ, ਤੁਸੀਂ ਆਪਣੇ ਆਪ ਕਿਸੇ ਨੂੰ ਜਾਣੋਗੇ ਨਹੀਂ, ਪਛਾਣੋਗੇ ਨਹੀਂ, ਕਿਸੇ ਨਾਲ ਪੰਗੇ ਨਹੀਂ ਲਓਗੇ ਤੇ ਆਪਣੀ ਜ਼ਿੰਦਗੀ ਦੇ ਉੱਪਰ ਤੁਸੀਂ ਜ਼ਿਆਦਾ ਧਿਆਨ ਦਿਓਗੇ। ਇਹੀ ਹੈ ਕਿ ਸਾਡਾ
ਹੁਣ ਬਹੁਤੇ ਲੋਕ ਕਹਿਣਗੇ ਵੀਡੀਓ ਤਾਂ ਤੁਸੀਂ ਬਣਾ ਰਹੇ ਹੋ, ਜੇ ਤੁਸੀਂ ਵੀਡੀਓ ਨਹੀਂ ਬਣਾਓਗੇ, ਅਪਲੋਡ ਨਹੀਂ ਕਰੋਗੇ ਤਾਂ ਅਸੀਂ ਤੁਹਾਨੂੰ ਦੇਖੀਏ ਕਿੱਥੇ?
ਹਾਂ, ਇਹ ਵੀ ਹੈ, ਪਰ ਅਸੀਂ ਇਹ ਕਹਿ ਰਹੇ ਹਾਂ ਕਿ ਉਹ ਵੀਡੀਓਜ਼ ਦੇਖੋ ਜਿਹੜੀਆਂ ਕਿ ਸਹੀ ਲੱਗਦੀਆਂ ਨੇ। ਤੁਹਾਡਾ ਸਵਾਲ ਇਹੀ ਸੀਗਾ ਕਿ ਜਿਹੜੀਆਂ ਚੀਜ਼ਾਂ ਗਲਤ ਤਰੀਕੇ ਦੇ ਨਾਲ ਫੈਲਾਈਆਂ ਜਾ ਰਹੀਆਂ ਨੇ, ਹਨਾ, ਉਹ ਗਲਤ ਵੀਡੀਓਜ਼ ਨੂੰ ਆਪਾਂ ਅੱਗੇ ਦੀ ਅੱਗੇ ਸ਼ੇਅਰ ਨਾ ਕਰੀਏ। ਜਿਵੇਂ ਕਿ ਕਿਸੇ ਕੁੜੀ ਦੀ ਪਰਸਨਲ ਵੀਡੀਓ ਸ਼ੇਅਰ ਹੋਈ ਸੀਗੀ ਤੇ ਹਰੇਕ ਨੇ ਕਿਹਾ ਸੀਗਾ ਕਿ ਉਹ ਵੀਡੀਓ ਮੈਨੂੰ ਵੀ ਦੇ ਦੇ, 200 ਰੁਪਇਆ ਲੈ ਲੈ, 300 ਰੁਪਇਆ ਲੈ ਲੈ। ਉਹ ਕਿਸੇ ਦੀ ਬਹੁਤ ਹੀ ਜ਼ਿਆਦਾ ਨਿੱਜੀ ਵੀਡੀਓ ਸੀ, ਕਮਰੇ ਦੇ ਅੰਦਰ ਮੁੰਡੇ ਕੁੜੀ ਦੀ ਵੀਡੀਓ ਸੀ। ਅਸੀਂ ਚਾਹ ਰਹੇ ਹਾਂ ਕਿ ਇਹੋ ਜਿਹੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਨਾ ਸ਼ੇਅਰ ਕਰੋ, ਨਾ ਦੇਖੋ, ਨਾ ਬੜਾਵਾ ਦੇਵੋ, ਨਾ ਦੱਸਿਆ ਜਾਵੇ ਕਿ ਕਿਸੇ ਦੀ ਇੱਜ਼ਤ ਏਦਾਂ ਖਰਾਬ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਰੁਕ ਜਾਣ।
ਹਰ ਇੱਕ ਚੀਜ਼ ਦਾ ਆਪਾਂ ਦੇਖਦੇ ਹਾਂ ਪੋਜ਼ਿਟਿਵ ਤੇ ਨੈਗੇਟਿਵ ਜਿਹੜਾ ਪੁਆਇੰਟ ਤਾਂ ਹੁੰਦਾ ਹੀ ਆ, ਹਨਾ? ਤੇ ਜੇ ਆਪਾਂ ਪੋਜ਼ਿਟਿਵ ਚੀਜ਼ਾਂ ਦੇਖਾਂਗੇ ਤਾਂ ਓਬਵੀਅਸਲੀ ਕਿ ਆਪਣਾ ਮਾਈਂਡ ਥੋੜਾ ਉਸ ਤਰੀਕੇ ਦਾ ਹੋਊਗਾ, ਜਾਂ ਆਪਾਂ ਆਪਣੀ ਜ਼ਿੰਦਗੀ ਨੂੰ ਉਸ ਦੇ ਨਾਲ ਰਿਲੇਟ ਕਰਕੇ ਸੋਚਾਂਗੇ ਤਾਂ ਕੁਝ ਹੋਰ ਕ੍ਰੀਏਟ ਕਰਾਂਗੇ, ਹਨਾ?
ਪੋਜ਼ਿਟਿਵ, ਬਿਲਕੁਲ।
ਜੇ ਆਪਾਂ ਨੈਗੇਟਿਵ ਦੇਖ ਰਹੇ ਹਾਂ ਤਾਂ ਆਪਣੇ ਦਿਮਾਗ ਦੇ ਵਿੱਚ ਹਰ ਟਾਈਮ ਲੜਾਈ ਝਗੜਾ, ਨੈਗੇਟਿਵਿਟੀ ਚੱਲਦੀ ਰਹਿੰਦੀ ਹੈ ਤੇ ਆਪਣੇ ਤੇ ਹੀ ਹੁੰਦਾ ਕਿ ਆਪਾਂ ਕੀ ਦੇਖ ਰਹੇ ਹਾਂ, ਹਨਾ? ਤੇ ਤੁਹਾਨੂੰ ਕੀ ਲੱਗਦਾ, ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਕਿ ਕਿਹੜੀਆਂ ਚੀਜ਼ਾਂ ਨੂੰ ਲੋਕ ਵੀ ਖੁਦ ਕ੍ਰੀਏਟ ਕਰਨ ਜਾਂ ਫਿਰ ਜੋ ਕ੍ਰੀਏਟਰ ਨੇ, ਹਨਾ, ਸੋਸ਼ਲ ਮੀਡੀਆ ਤੇ ਜਾਂ ਫਿਰ ਕੋਈ ਵਲੌਗਰ ਆ, ਤੇ ਉਹਨਾਂ ਨੂੰ ਕਿੱਦਾਂ ਦਾ ਕੁਝ ਐਦਾਂ ਲੋਕਾਂ ਨੂੰ ਦਿਖਾਉਣਾ ਚਾਹੀਦਾ ਕਿ ਲੋਕ ਉਸ ਤੋਂ ਦੇਖ ਕੇ ਮੋਟੀਵੇਟ ਹੋਣ, ਜਾਂ ਫਿਰ ਮਤਲਬ niji zindagi ਨੂੰ ਛੱਡ ਕੇ ਵੀ ਕੁਝ ਐਦਾਂ ਦਾ ਹੋਵੇ ਕਿ ਹਾਂ ਦੂਜੇ ਨੂੰ ਉਸ ਤੋਂ ਮੋਟੀਵੇਸ਼ਨ ਮਿਲੇ?
ਵੀਡੀਓਜ਼ ਤੇ ਵਲੌਗਰਸ ਦੀ ਤੁਸੀਂ ਗੱਲ ਕੀਤੀ ਹੈ, ਉਹ ਤਾਂ ਉਹੀ ਕੁਝ ਦਿਖਾਣਗੇ ਜਿਹੜਾ ਕੁਝ ਉਹਨਾਂ ਦਾ ਚੱਲ ਰਿਹਾ।
ਜੀ।
ਪਹਿਲਾਂ ਵੀ ਆਪਾਂ ਗੱਲ ਕੀਤੀ ਹੈ। ਦੂਸਰੀ ਗੱਲ, ਬਿਲਕੁਲ ਆਪਣੇ ਤੇ ਹੀ ਇਸ ਚੀਜ਼ ਦਾ ਇਫੈਕਟ ਪੈਂਦਾ ਕਿ ਅਸੀਂ ਦੇਖ ਕੀ ਰਹੇ ਹਾਂ। ਜਿਹੋ ਜਿਹੀ ਵੀਡੀਓਜ਼ ਆਪਾਂ ਦੇਖ ਰਹੇ ਹਾਂ, ਜਿਹੋ ਜਿਹਾ ਕੁਝ ਆਪਾਂ ਪੜ੍ਹ ਰਹੇ ਹਾਂ, ਜਿਹੋ ਜਿਹਾ ਆਪਾਂ ਸੁਣ ਰਹੇ ਹਾਂ, ਉਹ ਸਾਡੇ ਸ਼ਬਦ, ਉਹ ਸਾਡੀਆਂ ਗੱਲਾਂ ਕੰਨਾਂ ਦੇ ਵਿੱਚ ਪੈਂਦੀਆਂ ਨੇ।
ਬਿਲਕੁਲ।
ਕਦੀ ਨਾ ਕਦੀ ਨਾ ਚਾਹੁੰਦੇ ਹੋਏ ਵੀ ਜਿਹੜਾ ਕੁਝ ਆਪਾਂ ਕਿਤੇ ਸੁਣਿਆ ਹੁੰਦਾ, ਉਹ ਆਪਣੇ ਮੂੰਹੋਂ ਵੀ ਨਿਕਲ ਜਾਂਦਾ। ਆਪਾਂ ਨੂੰ ਵੀ ਫਿਰ ਹੈਰਾਨੀ ਹੁੰਦੀ ਹੈ ਕਿ ਯਾਰ ਮੈਂ ਤਾਂ ਇਹ ਬੋਲਣਾ ਨਹੀਂ ਚਾਹੁੰਦਾ ਸੀ, ਪਰ ਉਹ ਗੱਲ ਕਿਤੇ ਨਾ ਕਿਤੇ ਬੈਠ ਗਈ ਸੀ। ਕੋਈ ਮਾੜੀ ਚੀਜ਼ ਜੇ ਆਪਾਂ ਦੇਖਦੇ ਹਾਂ, ਦਿਮਾਗ ਦੇ ਵਿੱਚ ਬਹਿ ਜਾਂਦੀ ਹੈ ਤੇ ਉਹ ਕਿਸੇ ਇਹੋ ਜਿਹੇ ਟਾਈਮ ਤੇ ਆ ਕੇ ਨਿਕਲਦੀ ਹੈ ਕਿ ਅਸੀਂ ਆਪ ਹੈਰਾਨ ਹੋ ਜਾਂਦੇ ਹਾਂ ਕਿ ਯਾਰ ਇਹ ਮੈਂ ਕਿਉਂ ਕਹਿਤਾ, ਇਹ ਮੈਂ ਕਿਉਂ ਕਰਤਾ।
ਜੀ।
ਹੁਣ ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹ ਕਿ ਜੋ ਅਸੀਂ ਦੇਖਾਂਗੇ ਹਨਾ, ਉਹੀ ਅਸੀਂ ਫਿਰ ਅੱਗੇ ਪਰੋਸਾਂਗੇ।
ਜੀ।
ਵੀਡੀਓਜ਼ ਹੀ ਜੇਕਰ ਇਹੋ ਜਿਹੀਆਂ ਬਣਨ ਕਿ ਲੋਕਾਂ ਦੇ ਉੱਪਰ ਸਹੀ ਪ੍ਰਭਾਵ ਪਵੇ, ਆਪਾਂ ਇਹ ਸਿਰਫ ਕਹਿ ਸਕਦੇ ਹਾਂ, ਪਰ ਨਾ ਤਾਂ ਆਪਾਂ ਉਹਨਾਂ ਵਲੋਗਰਸ ਨੂੰ ਰੋਕ ਸਕਦੇ ਹਾਂ, ਨਾ ਹੀ ਉਹਨਾਂ ਦੀ ਆਡੀਅੰਸ ਨੂੰ ਰੋਕ ਸਕਦੇ ਹਾਂ।
ਜੀ।
ਹੁਣ ਕਈ ਗਾਲਾਂ ਕੱਢ ਕੱਢ ਕੇ ਵੀਡੀਓਜ਼ ਬਣਾਉਂਦੇ ਨੇ, ਗੱਲ ਬਿਲਕੁਲ ਉਹਨਾਂ ਦੀ ਸਹੀ ਹੁੰਦੀ ਹੈ, ਪਰ ਉਹਨਾਂ ਵੀਡੀਓਜ਼ ਦੇ ਵਿੱਚ ਇੰਨੀ ਗਲਤ ਤਰੀਕੇ ਦੇ ਨਾਲ ਸ਼ਬਦਾਂ ਨੂੰ ਵਰਤਿਆ ਜਾ ਰਿਹਾ ਹੁੰਦਾ ਹੈ ਕਿ ਆਪਾਂ ਸੁਣਨਾ ਨਹੀਂ ਚਾਹੁੰਦੇ।
ਜੀ।
ਹਨਾ, ਕਈ ਵਾਰੀ ਤਾਂ ਆਪਾਂ ਰਿਪੋਰਟ ਕਰ ਦਿੰਦੇ ਹਾਂ ਕਿ ਅਸੀਂ ਨਹੀਂ ਦੇਖਣਾ ਚਾਹੁੰਦੇ, ਸਾਨੂੰ ਸ਼ੋਅ ਨਾ ਹੋਵੇ ਇਹ ਚੀਜ਼ਾਂ, ਕਿਉਂਕਿ ਇੱਕੋ ਹੀ ਇੰਟਰਨੈਟ ਦੇ ਥਰੂ ਜਦੋਂ ਚੀਜ਼ਾਂ ਯੂਜ਼ ਕੀਤੀਆਂ ਜਾਂਦੀਆਂ ਨੇ, ਅੱਜ ਕੱਲ੍ਹ ਜਿਵੇਂ ਵਾਈਫਾਈ ਲੱਗਿਆ, ਤਾਂ ਉਹ ਸੇਮ ਕੰਟੈਂਟ ਸੇਮ ਆਈਡੀਜ਼ ਤੋਂ ਪੂਰੇ ਪਰਿਵਾਰ ਦੇ ਕੋਲ ਉਹੀ ਸ਼ੋਅ ਹੋ ਰਹੀਆਂ ਹੁੰਦੀਆਂ ਨੇ।
ਬਿਲਕੁਲ।
ਬਹੁਤ ਸਾਵਧਾਨੀ ਦੇ ਨਾਲ ਇੰਟਰਨੈਟ ਦੀ ਵਰਤੋਂ ਕਰਨੀ ਬਣਦੀ ਹੈ ਇੱਥੇ, ਤੇ ਆਪਾਂ ਉਹਨਾਂ ਨੂੰ ਤਾਂ ਨਹੀਂ ਸਮਝਾ ਸਕਦੇ ਕਿ ਕੀ ਬਣਾਉਣਾ ਚਾਹੀਦਾ ਕੀ ਨਹੀਂ, ਕਿਉਂਕਿ ਹਰ ਕੋਈ ਚੰਗੀ ਤਰ੍ਹਾਂ ਜਾਣਦਾ ਕਿ ਕੀ ਚੀਜ਼ ਸਹੀ ਹੈ, ਕੀ ਚੀਜ਼ ਗਲਤ ਹੈ।
ਬਿਲਕੁਲ।
ਪਰ ਆਪਾਂ ਇਹ ਜ਼ਰੂਰ ਕਰ ਸਕਦੇ ਹਾਂ ਕਿ ਅਸੀਂ ਉਹ ਚੀਜ਼ਾਂ ਦੇਖੀਏ ਜੋ ਸਾਨੂੰ ਸਹੀ ਲੱਗ ਰਹੀਆਂ ਨੇ।
ਜੀ।
ਅਸੀਂ ਆਪਣੇ ਬੱਚਿਆਂ ਦੇ ਸਾਹਮਣੇ ਉਹ ਚੀਜ਼ਾਂ ਦਿਖਾਈਏ ਜਿਹੜੀਆਂ ਅਸੀਂ ਚਾਹੁੰਦੇ ਹਾਂ ਕਿ ਉਹੋ ਜਿਹੀਆਂ ਉਹ ਦੇਖਣ ਤੇ ਉਹ ਬਣਨ।
ਜੀ।
ਜੇ ਅਸੀਂ ਵੀ ਚੀਕ ਚਿਹਾੜਾ, ਰੌਲਾ ਰੱਪਾ ਜਾਂ ਫਿਰ ਗਲਤ ਤਰ੍ਹਾਂ ਦੀ ਸਮੱਗਰੀ ਨੂੰ ਦੇਖਾਂਗੇ ਤਾਂ ਬੱਚੇ ਸਾਡੇ ਨਾਲ ਬੈਠੇ, ਭਾਵੇਂ ਉਹ ਆਪਣਾ ਖੇਡ ਰਹੇ ਨੇ, ਸਾਨੂੰ ਦੇਖ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਚੀਜ਼ ਗ੍ਰੈਬ ਹੋ ਜਾਂਦੀ, ਉਹ ਫੜ ਲੈਂਦੇ ਨੇ ਕਿ ਅੱਛਾ ਇਹ ਇਹ ਦੇਖ ਰਹੇ ਸੀਗੇ। ਤਾਂ ਫਿਰ ਉਹਦੇ ਵਿੱਚ ਉਹਨਾਂ ਨੂੰ ਬੁਰਾਈ ਨਹੀਂ ਲੱਗਦੀ ਕਿ ਜੇ ਮੰਮੀ ਪਾਪਾ ਦੇਖ ਸਕਦੇ ਨੇ ਜਾਂ ਫਿਰ ਘਰ ਦਾ ਕੋਈ ਹੋਰ ਜੀ ਦੇਖ ਸਕਦਾ ਤਾਂ ਅਸੀਂ ਵੀ ਦੇਖ ਸਕਦੇ ਹਾਂ।
ਜੀ।
ਇਸ ਕਰਕੇ ਅਸੀਂ ਇੱਕ ਉਹਨਾਂ ਦੇ ਰੋਲ ਮਾਡਲ ਹਾਂ। ਅਸੀਂ ਕੀ ਕਰ ਰਹੇ ਹਾਂ ਇਹ ਸਾਡੇ ਉੱਪਰ ਹੈ, ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਉਹ ਚੱਲਣਾ ਹੀ ਹੈ। ਬਾਕੀ ਤੁਹਾਡੇ ਉੱਪਰ ਹੀ ਹੈ, ਸਾਡੇ ਉੱਪਰ ਹੀ ਹੈ ਕਿ ਅਸੀਂ ਕੀ ਦਿਖਾਉਣਾ ਚਾਹੁੰਦੇ ਹਾਂ ਤੇ ਕੀ ਦੇਖਣਾ ਚਾਹੁੰਦੇ ਹਾਂ।
ਤੇ ਗੁਰਸ਼ਰਨ, ਹਰ ਵਾਰ ਦੀ ਤਰ੍ਹਾਂ ਆਪਾਂ ਅਲੱਗ-ਅਲੱਗ ਜਿਹੜੇ ਟੌਪਿਕਸ ਤੇ ਗੱਲ ਕਰਦੇ ਹਾਂ ਤੇ ਅੱਜ ਆਪਾਂ niji zindagi ਜੋ ਸੋਸ਼ਲ ਮੀਡੀਆ ਤੇ ਹਨਾ, ਉਸ ਨੂੰ ਲੈ ਕੇ ਗੱਲ ਕੀਤੀ ਤੇ ਆਪਣੇ ਤੁਸੀਂ ਵਿਚਾਰ ਸਾਂਝੇ ਕੀਤੇ। ਹਾਲਾਂਕਿ ਆਪਾਂ ਕਈ ਦਿਨਾਂ ਤੋਂ ਸੋਚਦੇ ਹਾਂ ਕਿ ਕੁਝ ਨਾ ਕੁਝ ਜਿਹੜੀ ਇਹ ਵੀਡੀਓ ਬਣਾਈ ਜਾਵੇ, ਕਿਉਂਕਿ ਬਹੁਤ ਟਾਈਮ ਹੋ ਜਾਂਦਾ ਮਿਲਿਆ ਨੂੰ ਤੇ ਗੈਪ ਵੀ ਪੈ ਜਾਂਦਾ ਹੈ। ਤੇ ਉਮੀਦ ਕਰਦੇ ਹਾਂ ਆਪਾਂ ਜਲਦੀ ਹੀ ਕਿਸੇ ਹੋਰ ਟੌਪਿਕ ਤੇ ਜਿਹੜੀ ਆ ਗੱਲ ਕਰਾਂਗੇ ਤੇ ਹੋਰ ਵਿਸ਼ਾ ਜਿਹੜਾ ਆਪਾਂ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਫਿਲਹਾਲ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।